ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਪਿਆਰੀ ਜਿਹੀ ਵੀਡੀਓ ਹੈ ਤੁਹਾਡੇ ਲਈ, ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। Full heavy party wear suit ਰਹਿਣ ਵਾਲੇ ਨੇ, full heavy full heavy hand work ਵਾਲੇ ਸੂਟ ਰਹਿਣ ਵਾਲੇ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਕਲਰ ਅਵੇਲੇਬਲ ਨੇ। ਜੋ ਵੀ ਕਲਰ ਹੈਗੇ ਨੇ, ਸਿੰਗਲ ਜਾਂ ਡਬਲ, ਜਿੰਨੇ ਵੀ ਪਏ ਹੈਗੇ ਨੇ, ਸਾਰੇ ਵੀਡੀਓ 'ਚ ਸ਼ੋਅ ਕਰ ਦਿੱਤੇ ਗਏ ਨੇ। ਕਲਰ ਬੜੇ ਹੀ ਸੋਹਣੇ ਨੇ ਤੇ ਜੇ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਕਰਦੇ ਹੋ ਤਾਂ ਸਕਰੀਨ 'ਤੇ ਨੰਬਰ ਦੱਸਿਆ ਗਿਆ ਤੁਹਾਨੂੰ, ਉਸ ਨੰਬਰ 'ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਬੁਕਿੰਗ ਕਰਵਾਉਣੀ ਪਏਗੀ। ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਔਡਰ ਕਰਨ ਲਈ ਮੈਨੂੰ ਦਿੱਤੇ ਗਏ ਨੰਬਰ 'ਤੇ WhatsApp ਕਰੋ। ਕਾਲ ਨਹੀਂ ਕਰਨੀ, ਪਲੀਜ਼ ਕਾਲ ਮਤ ਕਰਿਆ ਕਰੋ। ਓਨਲੀ WhatsApp 'ਤੇ ਬੁਕਿੰਗ ਹੋਏਗੀ, WhatsApp 'ਤੇ ਹੀ ਰਿਪਲਾਈ ਮਿਲੇਗਾ। ਤੇ ਜਲਦੀ WhatsApp 'ਤੇ ਔਡਰ ਕਰਨ ਲਈ ਮੈਨੂੰ ਮੈਸੇਜ ਕਰੋ ਤੇ ਇਹਨਾਂ ਦੀ ਬੁਕਿੰਗ ਕਰਵਾਓ। ਬਹੁਤ ਹੀ ਸੋਹਣੇ ਸੋਹਣੇ ਯੂਨੀਕ ਜਿਹੇ ਕਲਰ ਹੈਗੇ ਨੇ ਤੇ ਨਵੀਂ ਕਲੈਕਸ਼ਨ ਆਈ ਹੈ, ਪੰਜਾਬੀ ਸੂਟਾਂ ਦੀ ਨਵੀਂ ਕਲੈਕਸ਼ਨ, ਨਵੇਂ ਡਿਜ਼ਾਈਨ ਆਏ ਨੇ। ਤੇ ਜਿੱਦਾਂ ਹੁਣ ਅੱਗੇ ਵਿਆਹ ਸ਼ਾਦੀਆਂ ਆਉਣ ਵਾਲੀਆਂ ਨੇ, ਉਹਨਾਂ ਲਈ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਪ੍ਰਾਈਸ ਬਹੁਤ ਹੀ ਘੱਟ ਹੈਗਾ ਹੈ, ਡਿਟੇਲ ਸਭ ਦੀ ਉੱਤੇ ਮੈਂਸ਼ਨ ਕੀਤੀ ਹੋਈ ਹੈ। ਪ੍ਰਾਈਸ ਲਈ ਤੁਹਾਨੂੰ ਮੈਨੂੰ WhatsApp ਕਰਨਾ ਪਏਗਾ ਤੇ ਜਲਦੀ ਤੋਂ ਜਲਦੀ ਪੂਰੀ ਵੀਡੀਓ ਚੈੱਕ ਕਰਕੇ ਜੋ ਵੀ ਸੂਟ ਤੁਸੀਂ ਪਸੰਦ ਕਰਦੇ ਹੋ, ਸਕਰੀਨ 'ਤੇ ਦੱਸੇ ਗਏ ਨੰਬਰ 'ਤੇ WhatsApp message ਕਰਕੇ ਬੁਕਿੰਗ ਕਰਵਾਓ ਜੀ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। ਜੇ ਵੀਡੀਓ ਅੱਛੀ ਲੱਗੀ ਹੋਵੇ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।